ਮੈਂ ਕਰਨੈਲ ਸਿੰਘ ਦਿਉ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਦਾਣਾ ਮੰਡੀ ਤਰਨਤਾਰਨ।
ਸਰ, ਜਿਸ ਤਰ੍ਹਾਂ ਰਾਤ ਹਨੇਰੀ ਤੇ ਬਾਰਿਸ਼ ਇੰਨੀ ਹੋਈ ਆ, ਤੇ ਕਿਸ ਤਰ੍ਹਾਂ ਵਾ ਟੈਂਡਰ ਕਾਰ ਦਾ ਜਿਹੜਾ ਸਰਕਾਰੀ ਮਾਲ ਖਰੀਦਿਆ ਹੋਇਆ ਟੈਂਡਰ ਕਾਰ ਵੱਲੋਂ, ਕਿਸ ਤਰ੍ਹਾਂ, ਕੀ ਕਹਿਣਾ ਚਾਹੋਗੇ?
ਸਰਕਾਰ ਵੱਲੋਂ ਪਰਚੇਜ ਦੇ ਪ੍ਰਬੰਧ ਜਿਹੜੇ ਉਹ ਬਾਰਦਾਨੇ ਤੋਂ ਬਹੁਤ ਪੁਖਤਾ ਵਧੀਆ ਰਿਹਾ, ਪੇਮੈਂਟ ਬਹੁਤ ਵਧੀਆ ਤਰੀਕੇ ਨਾਲ ਆ ਰਹੀ ਆ। ਪਰ ਦੂਜੇ ਪਾਸੇ ਜੇ ਲਿਫਟਿੰਗ ਨੂੰ ਵੇਖੀਏ ਟੈਂਡਰ ਕਾਰ ਦੀ, ਉਹ ਪਿਛਲੇ ਸਮੇਂ ਜਿਹੜੇ ਉਹ ਤੋਂ ਵੀ ਬਹੁਤ ਮਾੜੀ ਹੈ, ਕਿਉਂਕਿ ਟੈਂਡਰ ਕਾਰ ਪਿਛਲੇ ਸਾਲ ਵੀ ਗੱਡੀਆਂ ਨਹੀਂ ਦਿੰਦੇ, ਇਸ ਸਾਲ ਵੀ ਕੋਈ ਗੱਡੀ ਨਹੀਂ ਦੇ ਰਹੇ। ਆੜ੍ਹਤੀਆਂ ਕੋਲੋਂ ਜ਼ਬਰਦਸਤੀ, ਜਿਵੇਂ ਕਿ ਇਹ ਪ੍ਰਮਾਤਮਾ ਵੱਲੋਂ ਬਾਰਿਸ਼ ਆਈ ਆ, ਉਹ ਡਰਦੇ ਵਿਚਾਰੇ ਆਪਣੇ ਆਪ ਆਪਣੇ ਕੋਲੋਂ ਜੇਬ ਚੋਂ 10-10, 15-15 ਰੁਪਏ ਬੋਰੀ ਦੇ ਹਿਸਾਬ ਨਾਲ ਖਰਚ ਕੇ ਉਹ ਢੁਆਈ ਕਰਾ ਰਹੇ ਆ। ਪਰ ਇਹ ਚੀਜ਼ ਬਹੁਤ ਵੱਡੀ ਲੁੱਟ ਆ। ਅਸੀਂ ਟੈਂਡਰ ਕਾਰ ਨੂੰ, ਪ੍ਰਸ਼ਾਸਨ ਕੋਲੋਂ, ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਸਰਕਾਰ ਦਾ ਇੰਨਾ ਕੀਮਤੀ ਮਾਲ, ਸੋਨੇ ਵਰਗੀ ਕਣਕ, ਖਾਣ ਵਾਲੀ ਚੀਜ਼ ਆ, ਇਹਨੂੰ ਖਰੀਦ ਕੀਤਾ ਔਰ ਬਹੁਤ ਸਾਰੀ ਜਨਤਾ ਨੇ ਇਹਨੂੰ ਖਾਣਾ, ਤੇ ਕਿਰਪਾ ਕਰਕੇ ਇਹੋ ਜਿਹੇ ਘਟੀਆ ਟੈਂਡਰਕਾਰਾਂ ਕੋਲੋਂ ਇਹਨਾਂ ਨੂੰ ਰੱਦ ਕਰਕੇ ਚੰਗੇ ਟੈਂਡਰਕਾਰ ਨੂੰ ਟੈਂਡਰ ਦੇ ਕੇ ਤੇ ਇਹ ਢੁਆਈ ਕਰਾਈ ਜਾਵੇ, ਤਾਂ ਕਿ ਜਿਹੜਾ ਇਹ ਸੋਨੇ ਵਰਗੀ ਖਾਣ ਵਾਲੀ ਚੀਜ਼ ਆ ਜਨਤਾ ਦੇ, ਇਹ ਸਮੇਂ ਸਿਰ ਗੋਦਾਮਾਂ 'ਚ ਲੱਗ ਜੇ ਤਾਂ ਕਿ ਖਰਾਬ ਹੋਣੋਂ ਬਚ ਸਕੇ।
ਹੁਣ ਮੌਸਮ ਕਿਸ ਤਰ੍ਹਾਂ ਦਾ?
ਹੁਣ ਮੌਸਮ ਬਹੁਤ ਖਰਾਬ ਹੈ, ਉੱਪਰੋਂ ਫਿਰ ਦੁਬਾਰਾ ਬਰਸਾਤ ਦਾ ਚਾਂਸ ਆ ਹੋਵੇ ਜਾਂ ਨਾ ਹੋਵੇ, ਪਰਮਾਤਮਾ ਦੇ ਹੱਥ ਆ। ਇਸ ਕਰਕੇ ਇਹਨੂੰ ਕਣਕ ਨੂੰ ਜਿਹੜੀ ਚੁਕਾਈ ਆ ਇਹ ਖਾਸ ਕਰ ਤਰਨਤਾਰਨ ਮੰਡੀ ਦਾ ਬਹੁਤ ਮਾੜਾ ਹਾਲ ਆ। ਪਤਾ ਨਹੀਂ ਕਿਹੜੇ ਚਹੇਤੇ ਜਾਂ ਪੈਸਿਆਂ ਨੂੰ ਕਿੱਦਾਂ ਖੁਰਦ-ਬੁਰਦ ਕਰਕੇ ਸਰਕਾਰ ਦੇ ਨੂੰ ਇਹ ਕਰਦੇ ਆ, ਸਾਨੂੰ ਸਮਝ ਨਹੀਂ ਆਉਂਦੀ। ਬੜਾ ਰੌਲਾ ਹਰ ਵੇਲੇ ਇਸ ਚੀਜ਼ ਦਾ ਲੈਂਦੇ ਆ ਸਟੈਂਡ ਵੀ ਕਣਕ ਨੂੰ ਸੰਭਾਲਿਆ ਜਾਵੇ, ਪਰ ਕਣਕ ਵੱਲ ਧਿਆਨ ਨਹੀਂ। ਪਤਾ ਨਹੀਂ ਜਿਹੜੇ ਇਹਦੇ ਕੋਈ ਪੈਸੇ ਆ ਚਹੇਤੇ ਜਾਂ ਟੈਂਡਰ ਕਾਰ ਉਹ ਕੀ ਕਰਦੇ ਆ, ਜਾਂ ਟੈਂਡਰ ਘੱਟ ਰੇਟ 'ਚ ਲੈ ਲੈਂਦੇ ਆ ਜਾਂ ਕਿ ਇਹਦੇ ਬਾਰੇ ਸਾਨੂੰ ਕੋਈ ਸਮਝ ਨੌਲੇਜ ਤੇ ਇਹੀ ਆ ਲੱਗਦੀ ਵੀ ਟੈਂਡਰ ਘੱਟ ਜੇ ਰੇਟ 'ਚ ਲੈ ਲੈਂਦੇ ਆ, ਉਹ ਪੈਸੇ ਦਿੰਦੇ ਨਹੀਂ ਗੇ, ਆੜ੍ਹਤੀ ਆਪਣੇ ਕੋਲ ਆਪੇ ਢੋਂਦੇ ਰਹਿੰਦੇ ਆ। ਸੋ ਇਹ ਬੇਨਤੀ ਕਰਦੇ ਪ੍ਰਸ਼ਾਸਨ ਕੋਲੋਂ, ਸਰਕਾਰ ਕੋਲੋਂ ਵੀ ਇਹਨੂੰ ਕਣਕ ਜਿਹੜੀ ਖਾਣ ਵਾਲੀ ਚੀਜ਼ ਹੈ ਲੋਕਾਂ ਦੀ, ਜਨਤਾ ਦੀ, ਸਾਰਾ ਸਾਲ ਖਾਣੀ ਆ, 2-2 3-3 ਸਾਲ ਇਹ ਗਡਾਊਨਾਂ 'ਚ ਰਹਿਣੀ ਆ। ਜੇ ਇਹ ਵੀ ਭਿੱਜ ਕੇ ਖਰਾਬ ਹੋ ਜਾਂਦੀ ਤੇ ਗਡਾਊਨ ਕਪੈਸਿਟੀ ਇਹਦੀ ਬਹੁਤ ਘਟੂਗੀ। ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਟੈਂਡਰ ਕਾਰ ਨੂੰ ਕਹਿ ਕੇ ਜਾਂ ਇਹਦਾ ਰੱਦ ਕਰਕੇ ਨਵੇਂ ਟੈਂਡਰ ਕਾਰ ਕਰਾ ਕੇ ਤੇ ਇਹਦੀ ਢੁਆਈ ਕਰਾਈ ਜਾਵੇ।
ਤੁਹਾਡਾ ਨਾਮ ਜੀ?
ਮੇਰਾ ਨਾਮ ਸਤਪਾਲ ਸਿੰਘ, ਪਿੰਡ ਮਾਲਚੱਕ।
ਤੁਸੀਂ ਕਿਸਾਨ ਹੋ?
ਕਿਸਾਨ ਆ ਜੀ।
ਅੱਛਾ ਸਰ, ਕਿਸ ਤਰ੍ਹਾਂ ਹੀ ਇਸ ਵਾਰ ਦੀ ਫਸਲ ਤੇ ਕਿਸ ਤਰ੍ਹਾਂ ਮੰਡੀ ਦੇ ਪ੍ਰਬੰਧ?
ਮੰਡੀ ਦੇ ਪ੍ਰਬੰਧ ਤੇ ਬਹੁਤ ਮਾੜੇ ਆ ਜੀ। ਆਹ ਦੇਖ ਲਓ ਤੁਸੀਂ, ਪੂਰਾ ਜਿਹੜਾ ਗੋਦਾਮ ਭਰੇ ਪਏ ਆ ਤੇ ਸਰਕਾਰ ਜਿਹੜੀ ਇਹਨੂੰ ਚੁੱਕ ਨਹੀਂ ਰਹੀ ਤੇ ਮੰਡੀਆਂ ਦੇ ਵਿੱਚ ਕਣਕ ਜਿਹੜੀ ਆ ਬਿਲਕੁਲ ਖਰਾਬ ਹੋ ਰਹੀ। ਉੱਤੋਂ ਮੌਸਮ ਵੀ ਬਹੁਤ ਖਰਾਬ ਚੱਲ ਰਿਹਾ ਤੇ ਜੇ ਭਿੱਜ ਗਈ ਤੇ ਭਿੱਜਣ ਦੇ ਕਾਰਨ ਬਹੁਤ ਜ਼ਿਆਦਾ ਖਰਾਬ ਹੋਊਗੀ ਤੇ ਸਾਰਾ ਸਾਲ ਲੋਕਾਂ ਨੇ ਕਣਕ ਜਿਹੜੀ ਇਹ ਖਾਣੀ ਆ। ਤੇ ਅਸੀਂ ਗੌਰਮੈਂਟ ਅੱਗੇ ਇਹੀ ਯਾਨੀ ਕਿ ਡਿਮਾਂਡ ਕਰਦੇ ਹਾਂ ਕਿ ਇਹਨੂੰ ਛੇਤੀ ਤੋਂ ਛੇਤੀ ਚੁੱਕ ਕੇ ਗੋਦਾਮਾਂ ਵਿੱਚ ਲਾਇਆ ਜਾਵੇ ਤੇ ਜਿਹੜੀ ਆ ਕਣਕ ਜਿਹੜੀ ਖਾਣ ਯੋਗ ਰਹਿ ਸਕੇ। ਟੈਂਡਰ ਕਾਰਡ ਦੀ ਗਲਤੀ ਆ ਜੀ, ਤੇ ਜਿਹੜੇ ਇਹਨਾਂ ਨੂੰ ਚੁੱਕ ਨਹੀਂ ਰਹੇ ਤੇ ਉਹਨਾਂ ਨੂੰ ਯਾਨੀ ਕਿ ਬੇਨਤੀ ਆ ਕਿ ਉਹ ਚੁੱਕਣ ਛੇਤੀ ਤੋਂ ਛੇਤੀ, ਜਿਹੜੀ ਕਿ ਕਣਕ ਖਰਾਬ ਨਾ ਹੋ ਸਕੇ।
ਮੌਸਮ ਕਿਸ ਤਰ੍ਹਾਂ ਉੱਪਰੋਂ ਫਿਰ?
ਮੌਸਮ ਤੇ ਦੇਖ ਲਓ, ਅਜੇ ਵੀ 3-4 ਦਿਨ ਦੱਸ ਰਹੇ ਬਰਸਾਤ ਦਾ ਮੌਸਮ, ਤੇ ਤੁਸੀਂ ਆਪ ਹੀ ਦੇਖ ਲਓ ਵੀ ਮੌਸਮ ਜਿਹੜਾ ਵਾ ਪੂਰਾ ਬਰਸਾਤ ਦਾ ਮੌਸਮ ਬਣਿਆ ਹੋਇਆ ਵਾ ਤੇ ਕਣਕ ਦੀ ਯਾਨੀ ਕਿ ਬਹੁਤ ਖਰਾਬੀ ਹੋ ਰਹੀ ਹੈ। ਅਗਰ ਜੇ ਦੁਬਾਰਾ ਬਾਰਿਸ਼ ਆ ਗਈ ਤੇ ਕਣਕ ਬਾਰਿਸ਼ ਦੇ ਵਿੱਚ ਖਰਾਬ ਹੋਊਗੀ। ਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਇਹਨੂੰ ਜਲਦੀ ਤੋਂ ਜਲਦੀ ਚੁੱਕ ਕੇ ਗੋਦਾਮਾਂ ਵਿੱਚ ਲਾਵੇ ਤੇ ਕਣਕ ਨੂੰ ਬਚਾਵੇ।
क्या नाम है तुम्हारा?
नीरज कुमार।
दाना मंडी में काम करते हो?
हाँ, दाना मंडी में काम करते हैं।
तो क्या देखने को ऊपर बैठे हुए यहाँ पर?
तो बारिश हुआ है तो काम ही ना हो रहा है, ऐसे बैठे हैं। कल मौसम अच्छा था तो हम लोग काम मिल रहा था, आज ऐसे भर दिन बैठे रहते हैं। काम मिलेगा तब करेंगे।
तो ये बोरियां क्यों नहीं उठाई जा रही, क्या हुआ?
कोई नहीं उठा रहा है, ऐसे पड़ा हुआ है।
बारिश आएगी अब भी लगता है?
हाँ, मौसम तो बुझा रहा है बारिश आने के लिए, आएगा बारिश।
तो क्या टेंडर कार नहीं आ रहा?
नहीं आ रहा है।
क्या होना चाहिए?
तो सारा माल उठना चाहिए, हम लोग को काम भी होना चाहिए।
काम नहीं मिल रहा।
काम नहीं मिल रहा है।
ऐसे बैठे हैं सब बंदा।
सारा माल वैसे ही पड़ा हुआ है?
सारा माल ऐसे पड़ा हुआ है, गोदाम से लेके बाहर तक सब माल गीला हो गया है। रात 12 बजे तक सारा बंदा भैया लोग भीज के रहे बारिश में। कभी पाल झापो, कभी उघारो, कभी पंखा अंदर करो हम लोग को।
बुरे हालात थे।
हाँ जी।